ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਸਾਰਿਆਂ ਨੇ ਹੁਣ ਤੱਕ ਪਰਮੇਸ਼ਵਰ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਸੁਣਿਆ, ਤੇ ਮੈਂ ਵਿਸ਼ਵਾਸ ਕਰਦੀ ਹਾਂ ਕਿ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇਹਨਾਂ ਗਵਾਹੀਆਂ ਦੇ ਨਾਲ ਬਹੁਤ ਸਾਰੀਆਂ ਆਸ਼ੀਸ਼ਾਂ ਔਰ ਬਰਕਤਾਂ ਆਈਆਂ ਹੋਣਗੀਆਂ। ਪਰਮੇਸ਼ਵਰ ਨੇ ਤੁਹਾਨੂੰ ਬਹੁਤ ਸਾਰੀ ਹਿੰਮਤ, ਤਾਕਤ, ਬਲ ਦਿੱਤਾ ਹੋਏਗਾ। ਤੋ ਅੱਜ ਅਸੀਂ ਇੱਕ ਹੋਰ ਗਵਾਹੀ ਨੂੰ ਲੈ ਕੇ ਆਏ ਹਾਂ, ਜੋ ਕਿ ਪਰਮੇਸ਼ਵਰ ਨੇ ਬਹੁਤ ਹੀ ਵੱਡੇ ਕੰਮਾਂ ਦੇ ਨਾਲ ਇਸ ਭਰਾ ਨੂੰ ਬਲੈਸ ਕੀਤਾ। ਤੋ ਅੱਜ ਦੀ ਗਵਾਹੀ ਆਪਾਂ ਸੁਣਦੇ ਹਾਂ। ਅੱਜ ਦੀ ਗਵਾਹੀ ਬ੍ਰਦਰ ਵਿਜੇ ਕੁਮਾਰ ਦੀ ਆ, ਜੋ ਹੁਸ਼ਿਆਰਪੁਰ ਦੇ ਰਹਿਣ ਵਾਲੇ ਆ। ਮਸੀਹ ਤੋਂ ਪਹਿਲਾਂ ਇਹਨਾਂ ਦਾ ਜੀਵਨ, ਬ੍ਰਦਰ ਦੱਸਦੇ ਆ ਕਿ ਬਹੁਤ ਹੀ ਮੁਸ਼ਕਲਾਂ ਭਰਿਆ ਸੀ। ਸੱਚਮੁੱਚ ਇਹ ਬਹੁਤ ਸਾਰੇ ਦੇਵੀ ਦੇਵਤਿਆਂ ਨੂੰ ਮੰਨਦੇ ਸੀ ਤੇ ਇਹ ਹਰ ਇੱਕ ਜਗ੍ਹਾ ਤੇ, ਹਰ ਇੱਕ ਉਸ ਸਥਾਨ ਤੇ ਜਾਂਦੇ ਸੀਗੇ ਜਿੱਥੇ ਵੀ ਕੋਈ ਜਾਂਦਾ ਸੀ, ਇਹਨਾਂ ਨੂੰ ਕਹਿੰਦਾ ਸੀ, ਕਿਉਂਕਿ ਪਰਮੇਸ਼ਵਰ ਦੇ ਵਿੱਚ ਉਸ ਸਮੇਂ ਇਹਨਾਂ ਦਾ ਵਿਸ਼ਵਾਸ ਨਹੀਂ ਸੀਗਾ, ਪਰਮੇਸ਼ਵਰ ਨੂੰ ਇਹਨਾਂ ਨੇ ਹਾਲੇ ਜਾਣਿਆ ਨਹੀਂ ਸੀਗਾ। ਤੋ ਇਹ ਅਲੱਗ-ਅਲੱਗ ਥਾਵਾਂ ਤੇ ਮੱਥੇ ਟੇਕਦੇ ਸੀਗੇ, ਅਲੱਗ-ਅਲੱਗ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸੀਗੇ। ਤੋ ਇਸੇ ਤਰ੍ਹਾਂ ਹੀ ਇਹਨਾਂ ਦੇ ਇਸ ਟਾਈਮ ਦੇ ਵਿੱਚ ਇਹਨਾਂ ਦੇ ਬੱਚੇ ਖੇਲਣ ਲੱਗ ਗਏ। ਇਹਨਾਂ ਦਾ ਵੱਡਾ ਮੁੰਡਾ ਤੇ ਇਹਨਾਂ ਦੀ ਬੇਟੀ, ਉਹਨਾਂ ਨੂੰ ਦੁਸ਼ਟ ਆਤਮਾ ਨੇ ਜਕੜ ਲਿਆ ਤੇ ਸੱਚਮੁੱਚ ਇਹਨਾਂ ਦਾ ਬੇਟਾ ਤੇ ਬੇਟੀ ਦੋਨੋਂ ਖੇਡਦੇ ਹੁੰਦੇ ਸੀਗੇ। ਜਦੋਂ ਉਹਨਾਂ ਦੇ ਸਿਰ ਤੇ ਦੁਸ਼ਟ ਆਤਮਾ ਦਾ ਪਹਿਰਾ ਹੁੰਦਾ ਸੀ ਤੇ ਉਹ ਅਲੱਗ-ਅਲੱਗ ਤਰ੍ਹਾਂ ਦੇ ਕੰਮ ਕਰਦੇ ਸੀਗੇ ਜੋ ਕਿ ਦੁਸ਼ਟ ਆਤਮਿਆਂ ਦੇ ਦੁਆਰਾ ਕਰਵਾਏ ਜਾਂਦੇ ਸੀ। ਤੇ ਇਹ ਦੱਸਦੇ ਆ, ਇਹ ਬ੍ਰਦਰ ਦੱਸਦੇ ਆ ਕਿ ਜਦੋਂ ਇਹਨਾਂ ਦੇ ਬੱਚੇ ਇੰਨੀ ਮੁਸ਼ਕਿਲ ਦੇ ਵਿੱਚ, ਇੰਨੇ ਦਰਦ ਦੇ ਵਿੱਚ ਹੁੰਦੇ ਸੀਗੇ, ਤਾਂ ਇਹ ਭਰਾ ਦੱਸਦੇ ਆ ਕਿ ਸੱਚਮੁੱਚ ਇਹਨਾਂ ਨੂੰ ਬਹੁਤ ਜ਼ਿਆਦਾ ਬੁਰਾ ਲੱਗਦਾ ਸੀਗਾ ਤੇ ਜਿੱਥੇ ਕਿਤੇ ਕੋਈ ਇਹਨਾਂ ਨੂੰ ਕਹਿੰਦਾ ਸੀਗਾ, ਇਹ ਉੱਥੇ ਚੌਂਕੀਆਂ ਭਰਦੇ ਸੀ। ਹਰ ਦੂਜੇ ਦਿਨ ਕਹਿੰਦੇ ਅਸੀਂ ਪਹਾੜਾਂ ਦੇ ਵਿੱਚ ਲੈ ਕੇ ਆਪਣੇ ਬੱਚਿਆਂ ਨੂੰ ਝਾੜ ਫੂਕ ਕਰਵਾਉਣ ਦੇ ਲਈ ਲੈ ਕੇ ਜਾਂਦੇ ਸੀਗੇ ਔਰ ਕਹਿੰਦੇ ਅਸੀਂ ਹਰ ਜਗ੍ਹਾ ਤੇ ਚੌਂਕੀਆਂ ਭਰੀਆਂ ਜਿੱਥੇ ਵੀ ਕਿਤੇ ਸਾਨੂੰ ਦੱਸਿਆ ਕਿਸੇ ਨੇ। ਕਹਿੰਦੇ ਬਹੁਤ ਸਾਰੇ ਥਾਵਾਂ ਤੇ ਜਾਣ ਤੋਂ ਬਾਅਦ ਵੀ ਬੱਚੇ ਠੀਕ ਨਹੀਂ ਹੋਏ, ਪਰ ਇਹਨਾਂ ਦੀਆਂ ਮੁਸ਼ਕਿਲਾਂ ਹੋਰ ਵੀ ਵੱਧਦੀਆਂ ਗਈਆਂ। ਤੋ ਸੱਚਮੁੱਚ ਜਦੋਂ ਇਹ ਬਹੁਤ ਜ਼ਿਆਦਾ ਪਰੇਸ਼ਾਨ ਸੀ, ਬਹੁਤ ਜ਼ਿਆਦਾ ਬਿਮਾਰ ਇਹਨਾਂ ਦੇ ਬੱਚੇ ਰਹਿੰਦੇ ਸੀਗੇ, ਤੇ ਉਸ ਸਮੇਂ ਤੇ ਇਹਨਾਂ ਨੇ ਕੋਈ ਵੀ ਐਸਾ ਡਾਕਟਰ ਔਰ ਕੋਈ ਵੀ ਐਸੀ ਜਗ੍ਹਾ ਨਹੀਂ ਛੱਡੀ ਜਿੱਥੇ ਕਿਸੇ ਨੇ ਇਹਨਾਂ ਨੂੰ ਦੱਸਿਆ, ਕਿਉਂਕਿ ਜਦੋਂ ਬੰਦਾ ਦੁੱਖ ਦੇ ਵਿੱਚ ਹੁੰਦਾ ਆ ਤੇ ਸੱਚਮੁੱਚ ਬੰਦਾ ਹਰ ਇੱਕ ਪਾਸੇ ਭੱਜਦਾ ਆ, ਹਰ ਇੱਕ ਕੰਮ ਨੂੰ ਕਰਦਾ ਆ ਜਿਸ ਤੋਂ ਉਹਨੂੰ ਲੱਗਦਾ ਕਿ ਮੈਨੂੰ ਸ਼ਾਇਦ ਇਸ ਥਾਂ ਤੋਂ ਛੁਟਕਾਰਾ ਮਿਲੇਗਾ, ਇਸ ਥਾਂ ਤੋਂ ਮੈਨੂੰ ਕੋਈ ਮੁਕਤੀ ਮਿਲੂਗੀ। ਤਾਂ ਸੱਚਮੁੱਚ ਜਦੋਂ ਅਸੀਂ ਪਰਮੇਸ਼ਵਰ ਤੋਂ ਦੂਰ ਹੁੰਦੇ ਹਾਂ ਤੇ ਅਸੀਂ ਹਰ ਇੱਕ ਨੂੰ ਰੱਬ ਮੰਨ ਬੈਠਦੇ ਹਾਂ। ਤੋ ਇਸੇ ਤਰ੍ਹਾਂ ਹੀ ਭਰਾ ਦੱਸਦੇ ਆ ਕਿ ਅਸੀਂ ਹਰ ਇੱਕ ਉਸ ਦੇਵਤੇ ਨੂੰ ਰੱਬ ਮੰਨਦੇ ਸੀਗੇ, ਹਰ ਇੱਕ ਉਸ ਜਗ੍ਹਾ ਨੂੰ ਜੋ ਇਹ ਪੂਜਦੇ ਸੀ ਉਹਨਾਂ ਨੂੰ ਰੱਬ ਮੰਨਦੇ ਸੀ। ਇਹਨਾਂ ਨੂੰ ਲੱਗਦਾ ਸੀ ਕਿ ਸੱਚਮੁੱਚ ਇਹੀ ਰੱਬ ਆ ਜੋ ਸਾਨੂੰ ਛੁਟਕਾਰਾ ਦੇ ਸਕਦਾ। ਪਰ ਇਹ ਬ੍ਰਦਰ ਦੱਸਦੇ ਕਿ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ।
ਇਹ ਬ੍ਰਦਰ ਦੱਸਦੇ ਆ ਕਿ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਖੁ- ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੰਨੀਆਂ ਜ਼ਿਆਦਾ ਮੁਸੀਬਤਾਂ, ਤੰਗੀਆਂ, ਪ੍ਰੋਬਲਮਾਂ ਆਈਆਂ ਕਿ ਸੱਚਮੁੱਚ ਬ੍ਰਦਰ ਦੱਸਦੇ ਕਿ ਅਸੀਂ ਪੂਰੀ ਤਰ੍ਹਾਂ ਟੁੱਟ ਚੁੱਕੇ ਸੀਗੇ। ਇਹਨਾਂ ਤੰਗੀਆਂ ਮੁਸੀਬਤਾਂ ਦੇ ਵਿੱਚ ਅਸੀਂ ਪੂਰੀ ਤਰ੍ਹਾਂ ਹਾਰ ਚੁੱਕੇ ਸੀ ਔਰ ਇਹ ਬ੍ਰਦਰ ਦੱਸਦੇ ਕਿ ਸਾਨੂੰ ਕਿਤੇ ਵੀ ਕੋਈ ਆਸ ਦੀ ਕਿਰਨ ਨਜ਼ਰ ਨਹੀਂ ਆਉਂਦੀ ਸੀਗੀ। ਤਾਂ ਬ੍ਰਦਰ ਦੱਸਦੇ ਕਿ ਇਹਨਾਂ ਨੇ ਅੱਕ ਕੇ ਸਾਰੇ ਪਾਸੇ ਜਾਣਾ ਬੰਦ ਕਰ ਦਿੱਤਾ, ਕਿਸੇ ਵੀ ਦੇਵੀ ਦੇਵਤੇ ਨੂੰ ਮੰਨਣਾ ਇਹਨਾਂ ਨੇ ਛੱਡ ਦਿੱਤਾ। ਅਤੇ ਕਹਿੰਦੇ ਉਸ ਤੋਂ ਬਾਅਦ ਇਹਨਾਂ ਦੀ ਵਾਈਫ ਦੇ ਹੱਥ ਬਹੁਤ ਜ਼ਿਆਦਾ ਖਰਾਬ ਹੋ ਗਏ, ਉਹਨਾਂ ਨੂੰ ਹੱਥਾਂ ਦੇ ਉੱਪਰ ਇਨਫੈਕਸ਼ਨ, ਅਲਰਜੀ ਹੋ ਗਈ, ਜਿਹਦੇ ਕਾਰਨ ਕਹਿੰਦੇ ਇਹਨਾਂ ਦੇ ਹੱਥਾਂ ਦਾ ਜਿਹੜਾ ਮਾਸ ਆ ਉਧੜਿਆ ਰਹਿੰਦਾ ਸੀਗਾ। ਅਤੇ ਕਹਿੰਦੇ ਬਹੁਤ ਸਾਰੀਆਂ ਦਵਾਈਆਂ ਖਵਾਉਣ ਤੋਂ ਬਾਅਦ ਵੀ ਇਹਨਾਂ ਨੂੰ ਆਰਾਮ ਨਹੀਂ ਸੀ ਆਉਂਦਾ ਔਰ ਇਹਨਾਂ ਦੀ ਵਾਈਫ ਦਰਦ ਦੇ ਨਾਲ ਤੜਫਦੇ ਸੀ ਔਰ ਡੋਕ ਜਿੱਥੇ ਵੀ ਕਿਤੇ ਜਾਂਦੇ ਸੀਗੇ ਆਪਣੀ ਵਾਈਫ ਨੂੰ ਲੈ ਕੇ, ਉੱਥੇ ਡਾਕਟਰ ਉਹਨਾਂ ਨੂੰ ਦੱਸਦੇ ਸੀ ਕਿ ਤੁਸੀਂ ਕਿਸੇ ਵੀ ਕੰਮ ਨੂੰ ਨਹੀਂ ਕਰ ਸਕਦੇ। ਕਹਿੰਦੇ ਕਿ ਤੁਸੀਂ ਪਿਆਜ਼ ਨਹੀਂ ਛਿੱਲ ਸਕਦੇ, ਆਲੂ ਨਹੀਂ ਕੱਟ ਸਕਦੇ, ਤੁਸੀਂ ਸਬਜ਼ੀ ਕੱਟ ਨਹੀਂ ਸਕਦੇ, ਤੁਸੀਂ ਤੁੜਕਾ ਨਹੀਂ ਲਾ ਸਕਦੇ, ਤੁਸੀਂ ਕਹਿੰਦੇ ਕੋਈ ਵੀ ਕੰਮ, ਕੱਪੜੇ ਨਹੀਂ ਧੋ ਸਕਦੇ, ਨਹਾ ਨਹੀਂ ਸਕਦੇ, ਕੋਈ ਵੀ ਕੰਮ ਕਹਿੰਦੇ ਸੀ ਨਹੀਂ ਕਰ ਸਕਦੇ। ਅਤੇ ਸੱਚਮੁੱਚ ਬ੍ਰਦਰ ਔਰ ਇਹਨਾਂ ਦੀ ਵਾਈਫ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸੀਗੇ ਅਤੇ ਔਰ ਇਹਨਾਂ ਨੂੰ ਇੱਕ ਸੱਚੇ ਪਰਮੇਸ਼ਰ ਦੀ ਭਾਲ ਸੀਗੀ। ਅਤੇ ਸੱਚਮੁੱਚ ਜਦੋਂ ਪਰਮੇਸ਼ਰ ਨੇ ਕਿਸੇ ਨੂੰ ਗਰਭ ਤੋਂ ਪਹਿਲਾਂ ਚੁਣਿਆ ਹੁੰਦਾ, ਆਪਾਂ ਸਾਰਿਆਂ ਨੂੰ ਚੁਣਿਆ ਪਰਮੇਸ਼ਰ ਨੇ, ਪਰ ਜਦੋਂ ਉਹਨੇ ਚੁਣਿਆ ਹੁੰਦਾ ਇੱਕ ਖਾਸ ਸਮਾਂ ਹੁੰਦਾ ਆ ਜਦੋਂ ਸਾਨੂੰ ਚੁਣਿਆ ਹੋਇਆਂ ਨੂੰ ਲੈ ਕੇ ਆਉਂਦਾ ਆ। ਸਾਡੀਆਂ ਦੁੱਖਾਂ ਮੁਸੀਬਤਾਂ ਦੇ ਜ਼ਰੀਏ ਪਰਮੇਸ਼ਰ ਸਾਨੂੰ ਚੇਤੇ ਕਰਾਉਂਦਾ ਕਿ ਮੈਂ ਹੈਗਾ ਆ। ਅਤੇ ਕਹਿੰਦੇ ਇਹ ਬ੍ਰਦਰ ਦੱਸਦੇ ਆ ਕਿ ਜਿੱਦਾਂ ਜਿੱਦਾਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਮੁਸੀਬਤਾਂ ਵੱਧਦੀਆਂ ਗਈਆਂ, ਇਹਨਾਂ ਦਾ ਰੱਬ ਦੇ ਨਾਮ ਤੋਂ ਕਹਿੰਦੇ ਵਿਸ਼ਵਾਸ ਉੱਠ ਗਿਆ। ਫਿਰ ਇਹ ਕਹਿੰਦੇ ਕਿ ਮੈਂ ਕਿਤੇ ਵੀ ਨਹੀਂ ਗਿਆ ਆਪਣੇ ਬੱਚਿਆਂ ਨੂੰ ਲੈ ਕੇ। ਕਹਿੰਦੇ ਇੱਦਾਂ ਹੀ ਮੇਰੇ ਵੀ ਕੰਮ ਦੇ ਵਿੱਚ ਘਾਟਾ ਪੈਂਦਾ ਰਿਹਾ, ਮੇਰਾ ਨੁਕਸਾਨ ਹੁੰਦਾ ਗਿਆ। ਕਹਿੰਦੇ ਘਰ ਦੇ ਵਿੱਚ ਦੁੱਖ, ਬਿਮਾਰੀ, ਤਕਲੀਫ ਵੱਧਦੇ ਗਏ, ਪਰ ਕਹਿੰਦੇ ਅਸੀਂ ਹਾਰ ਚੁੱਕੇ ਸੀਗੇ, ਅੱਕ ਚੁੱਕੇ ਸੀ। ਇੱਕ ਦਿਨ ਕਹਿੰਦੇ ਕਿ ਇਹਨਾਂ ਦੀ ਵਾਈਫ ਦੇ ਬ੍ਰਦਰ ਇਹਨਾਂ ਦੇ ਘਰ ਆਉਂਦੇ ਆ ਤਾਂ ਉਹ ਇਹਨਾਂ ਨੂੰ ਪਰਮੇਸ਼ਰ ਦੇ ਨਾਮ ਦੇ ਬਾਰੇ 'ਚ ਦੱਸਦੇ, ਪਰਮੇਸ਼ਰ ਦਾ ਵਚਨ ਦੱਸਦੇ ਆ। ਇਹਨਾਂ ਦੇ ਵਾਈਫ ਦੇ ਬ੍ਰਦਰ ਜਿਹੜੇ ਸੀਗੇ ਉਹਨਾਂ ਨੂੰ ਕਹਿੰਦੇ ਕਿ ਜੀਜੂ ਤੁਸੀਂ ਇੱਕ ਵਾਰ ਚਰਚ ਜਾ ਕੇ ਦੇਖੋ, ਤੁਸੀਂ ਇੰਨੇ ਮੁਸ਼ਕਿਲਾਂ ਦੇ ਵਿੱਚ ਘਿਰੇ ਹੋਏ ਆ, ਇੰਨੇ ਦੁੱਖਾਂ ਦੇ ਵਿੱਚ ਘਿਰੇ ਹੋਏ ਆ, ਤੁਹਾਨੂੰ ਉੱਥੋਂ ਛੁਟਕਾਰਾ ਮਿਲ ਜਾਊਗਾ। ਅਤੇ ਇਹ ਬ੍ਰਦਰ ਕਹਿੰਦੇ ਕਿ ਮੈਂ ਇੱਦਾਂ ਵਿਸ਼ਵਾਸ ਨਹੀਂ ਕਰਦਾ ਸੀਗਾ। ਬ੍ਰਦਰ ਕਹਿੰਦੇ ਮੈਂ ਆਪਣੇ ਸਾਲੇ ਨੂੰ ਇਹ ਕਿਹਾ ਕਿ ਮਤਲਬ ਮੈਂ ਇਹਨਾਂ ਨੂੰ ਜਾਣਿਆ ਨਹੀਂ, ਪਰਖਿਆ ਨਹੀਂ, ਮੈਂ ਇਹਨਾਂ ਨੂੰ ਜਾਣਦਾ ਨਹੀਂ, ਬੁੱਝਦਾ ਨਹੀਂ, ਮੈਂ ਕਿੱਦਾਂ ਲੈ ਜਾਵਾਂ ਉੱਥੇ, ਮੈਂ ਕਿੱਦਾਂ ਇੱਕਦਮ ਹੀ ਚਲਾ ਜਾਵਾਂ। ਅਤੇ ਕਹਿੰਦੇ ਕਿ ਇੱਦਾਂ ਕਾਫੀ ਟਾਈਮ ਬੀਤ ਗਿਆ ਅਤੇ ਉਹ ਮੈਨੂੰ ਕਹਿੰਦੇ ਰਹੇ, ਕਹਿੰਦੇ ਕਿ ਮੈਂ ਉਹਨਾਂ ਦੀ ਗੱਲ ਨੂੰ ਨਹੀਂ ਸੁਣਿਆ। ਪਰ ਕਹਿੰਦੇ ਬ੍ਰਦਰ ਦੱਸਦੇ ਕਿ ਇੱਕ ਦਿਨ ਬ੍ਰਦਰ ਦੀ ਸੱਸ ਨੇ ਇਹਨਾਂ ਨੂੰ ਕਿਹਾ ਕਿ ਤੂੰ ਇੱਕ ਵਾਰ ਉੱਥੇ ਵੀ ਜਾ ਕੇ ਦੇਖ ਆ ਕਿ ਤੂੰ ਕੁਛ ਨਹੀਂ ਕਰਨਾ, ਜਿੱਦਾਂ ਸਾਰੇ ਲੋਕ ਜਾ ਕੇ ਉੱਥੇ ਬਹਿੰਦੇ ਤੂੰ ਵੀ ਜਾ ਕੇ ਉੱਥੇ ਬੈਠ ਜਾ, ਕੀ ਪਤਾ ਪਰਮੇਸ਼ਰ ਤੇਰੀ ਜ਼ਿੰਦਗੀ ਦੇ ਵਿੱਚੋਂ ਸਾਰੇ ਦੁੱਖਾਂ ਤਕਲੀਫਾਂ ਨੂੰ ਖਤਮ ਕਰ ਦੇਵੇ। ਅਤੇ ਜਦੋਂ ਇਹ ਇਹਨਾਂ ਨੇ ਆਪਣੀ ਸਾਸੂ ਮਾਂ ਦੀ, ਮਦਰ ਦੀ ਗੱਲ ਨੂੰ ਸੁਣਿਆ ਤੇ ਇਹ ਭਰਾ ਕਹਿੰਦੇ ਕਿ ਮੈਂ ਸੋਚਣ 'ਤੇ ਮਜਬੂਰ ਹੋ ਗਿਆ। ਬ੍ਰਦਰ ਕਹਿੰਦੇ ਕਿ ਮੇਰੇ ਮਨ 'ਚ ਇਹ ਗੱਲ ਆਈ ਕਿ ਸਿਆਣੇ ਦਾ ਕਿਹਾ ਅਤੇ ਔਲੇ ਦਾ ਖਾਧਾ ਬਾਅਦ ਵਿੱਚ ਪਤਾ ਲੱਗਦਾ। ਇਹ ਕਹਿੰਦੇ ਹੋ ਸਕਦਾ ਆ ਕਿ ਅਸੀਂ ਉੱਥੇ ਜਾ ਕੇ ਠੀਕ ਹੋ ਜਾਈਏ। ਇਹ ਬ੍ਰਦਰ ਕਹਿੰਦੇ ਕਿ ਮੈਂ ਉਸ ਤੋਂ ਬਾਅਦ ਆਪਣੀ ਵਾਈਫ ਨੂੰ ਲੈ ਕੇ ਜਦੋਂ ਪਹਿਲੀ ਵਾਰੀ ਚਰਚ ਗਿਆ ਤੇ ਕਹਿੰਦੇ ਸਾਨੂੰ ਉਸੇ ਦਿਨ ਹੀ ਪ੍ਰਭੂ ਨੇ ਛੁਟਕਾਰਾ ਦੇ ਦਿੱਤਾ ਸੀ। ਤੇ ਸੱਚਮੁੱਚ ਬ੍ਰਦਰ ਕਹਿੰਦੇ ਆ ਕਿ ਜਦੋਂ ਅਸੀਂ ਪਹਿਲੀ ਵਾਰੀ ਉੱਥੇ ਗਏ, ਸਾਨੂੰ ਬਹੁਤ ਜ਼ਿਆਦਾ ਸ਼ਾਂਤੀ ਫੀਲ ਹੋਈ। ਤੇ ਕਹਿੰਦੇ ਜੋ ਉਹਨਾਂ ਨੇ ਸਾਨੂੰ ਆਇਲ ਮਸਾ ਕਰਕੇ ਦਿੱਤਾ, ਜਲ ਦਿੱਤਾ ਮਸਾ ਕਰਕੇ, ਕਹਿੰਦੇ ਪ੍ਰਾਰਥਨਾ ਕਰਕੇ, ਕਹਿੰਦੇ ਉਸ ਜਲ ਆਇਲ ਨੂੰ ਅਸੀਂ ਘਰ ਲੈ ਕੇ ਆਏ ਔਰ ਅਸੀਂ ਕਹਿੰਦੇ ਹਰ ਰੋਜ਼ ਉਸ ਜਲ ਆਇਲ ਨੂੰ ਆਪਣੇ ਖਾਣੇ ਦੇ ਸਬਜ਼ੀ ਦੇ ਵਿੱਚ ਪਾਉਂਦੇ ਸੀਗੇ। ਆਪਣੇ ਬੱਚਿਆਂ ਨੂੰ ਅਸੀਂ ਕਹਿੰਦੇ ਦੱਸਿਆ ਨਹੀਂ ਸੀਗਾ, ਕਿਉਂਕਿ ਪਹਿਲਾਂ ਪਹਿਲਾਂ ਸ਼ੁਰੂ ਦੇ ਵਿੱਚ ਕੋਈ ਵੀ ਪ੍ਰਭੂ ਨੂੰ ਗ੍ਰਹਿਣ ਨਹੀਂ ਕਰਦਾ। ਤੇ ਸੱਚਮੁੱਚ ਕਹਿੰਦੇ ਅਸੀਂ ਆਪਣੇ ਬੱਚਿਆਂ ਤੋਂ ਚੋਰੀ ਉਸ ਜਲ ਤੇਲ ਨੂੰ ਉਹਨਾਂ 'ਤੇ ਇਸਤੇਮਾਲ ਕਰਦੇ ਗਏ ਔਰ ਕਹਿੰਦੇ ਕਿ ਅਸੀਂ ਜਦੋਂ ਵੀ ਕੋਈ ਘਰੋਂ ਬਾਹਰ ਜਾਂਦੇ ਸੀਗੇ ਤੇ ਅਸੀਂ ਉਸ ਜਲ ਤੇਲ ਨੂੰ ਇਸਤੇਮਾਲ ਕਰਕੇ ਜਾਂਦੇ ਸੀਗੇ, ਪ੍ਰਭੂ ਦੇ ਲਹੂ 'ਚ ਆਪਣੇ ਆਪ ਨੂੰ ਕਵਰ ਕਰਕੇ ਜਾਂਦੇ ਸੀ। ਤੇ ਕਹਿੰਦੇ ਕਿ ਜਿਹੜੀ ਇਹਨਾਂ ਦੀ ਵਾਈਫ ਸੀਗੇ, ਕਹਿੰਦੇ ਕਿ ਉਹ ਹਰ ਰੋਜ਼ ਤਿੰਨ ਟਾਈਮ ਉਸੇ ਆਇਲ ਨੂੰ ਆਪਣੇ ਹੱਥਾਂ 'ਤੇ ਯੂਜ਼ ਕਰਦੇ ਸੀ। ਉਹਨਾਂ ਨੇ ਕੋਈ ਵੀ ਦਵਾਈ ਨੂੰ ਖਾਣਾ ਛੱਡ ਦਿੱਤਾ। ਕਹਿੰਦੇ ਕਹਿੰਦੇ ਸਾਨੂੰ ਜੋ ਵੀ ਦੁੱਖ ਤਕਲੀਫ ਸੀ, ਅਸੀਂ ਸਾਰੀਆਂ ਦਵਾਈਆਂ ਨੂੰ ਛੱਡ ਦਿੱਤਾ, ਪਰ ਅਸੀਂ ਪਰਮੇਸ਼ਰ ਦੇ ਨਾਮ 'ਤੇ ਭਰੋਸਾ ਰੱਖਿਆ। ਤੇ ਕਹਿੰਦੇ ਕਿ ਮੇਰੀ ਵਾਈਫ ਕਹਿੰਦੇ ਜੋ ਇਸ ਜਲ ਤੇਲ ਨੂੰ ਆਪਣੇ ਲਈ ਲਾਉਂਦੇ ਗਏ ਔਰ ਜਿੱਦਾਂ ਜਿੱਦਾਂ ਉਹ ਇਸਤੇਮਾਲ ਕਰਦੇ ਗਏ, ਉਹਨਾਂ ਦੇ ਹੱਥ ਬਿਲਕੁਲ ਸਾਫ਼ ਹੋ ਗਏ ਔਰ ਉਹ ਕੰਮ ਨੂੰ ਕਰਨ ਲੱਗੇ। ਤੇ ਕਹਿੰਦੇ ਕਿ ਇੱਦਾਂ ਹੁੰਦਾ ਸੀਗਾ, ਜਦੋਂ ਪਹਿਲਾਂ ਇਹ ਚਰਚ 'ਚ ਨਹੀਂ ਗਏ ਸੀ, ਇਹਨਾਂ ਦੀ ਵਾਈਫ ਨੂੰ ਮਾੜੀ ਜਿਹੀ ਕੋਈ ਸੱਟ ਚੋਟ ਲੱਗਦੀ ਸੀ ਜਾਂ ਠੇਡਾ ਲੱਗਦਾ ਸੀਗਾ, ਇਹਨਾਂ ਦਾ ਵਾਈਫ ਦੇ ਪੈਰ ਦਾ ਜਿਹੜਾ ਗਿੱਟਾ ਸੀਗਾ ਉਹ ਟੁੱਟ ਜਾਂਦਾ ਸੀ, ਬਾਰ-ਬਾਰ ਪੈਰ ਟੁੱਟ ਜਾਂਦੇ ਸੀਗੇ। ਤੇ ਕਹਿੰਦੇ ਕਿ ਉਹ ਵੀ ਚੀਜ਼ ਤੋਂ ਇਹਨਾਂ ਦੀ ਵਾਈਫ ਨੇ ਸ਼ਿਫਾ ਛੁਟਕਾਰਾ ਪਾਇਆ। ਤੇ ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਦੀ ਬੇਟੀ, ਜਿਹੜੇ ਵੱਡੇ ਬੇਟੀ, ਉਹ ਚਰਚ ਜਾਣ ਲੱਗੇ। ਤੇ ਜਦੋਂ ਉਹ ਚਰਚ ਜਾਣ ਲੱਗੇ ਤੇ ਉਸੇ ਸਮੇਂ ਇਹਨਾਂ ਜਿਹੜੀ ਬੇਟੀ ਨੂੰ ਦੁਸ਼ਟ ਆਤਮਾ ਦਾ ਅਟੈਕ ਹੁੰਦਾ ਸੀ, ਉੱਥੇ ਜ਼ਾਹਰ ਹੋਈਆਂ ਔਰ ਉਸੇ ਸਮੇਂ ਦੁਸ਼ਟ ਆਤਮਾ ਇਹਨਾਂ ਦੀ ਬੇਟੀ ਨੂੰ ਛੱਡ ਕੇ ਚਲੀ ਗਈ ਔਰ ਉਹਨਾਂ ਨੂੰ ਸ਼ਿਫਾ ਮਿਲੀ। ਤੇ ਉਸ ਤੋਂ ਬਾਅਦ ਕਹਿੰਦੇ ਇਹਨਾਂ ਦੀ ਬੇਟੀ ਨੇ ਸਾਈਪ੍ਰੈਸ ਦੇ ਲਈ ਫਾਈਲ ਲਗਾਈ ਤੇ ਕਹਿੰਦੇ ਪ੍ਰਾਰਥਨਾ ਕਰਾਈ ਗਈ। ਜੋ ਜਿੱਦਾਂ ਜਿੱਦਾਂ ਇਹਨਾਂ ਦੇ ਘਰ ਵਚਨ ਵੱਧਦਾ ਗਿਆ, ਉਸੇ ਤਰ੍ਹਾਂ ਇਹਨਾਂ ਦੇ ਕੰਮ ਜਿਹੜੇ ਸੁਧਰਦੇ ਗਏ। ਇਹਨਾਂ ਦੀ ਬੇਟੀ ਦਾ ਸਾਈਪ੍ਰੈਸ ਦਾ ਕੰਮ ਬਣ ਗਿਆ। ਪਰ ਉਸੇ ਸਮੇਂ ਸ਼ੈਤਾਨ ਨੇ ਇਹਨਾਂ ਦੀ ਬੇਟੀ ਦੀ ਜ਼ਿੰਦਗੀ ਦੇ ਵਿੱਚ ਕੰਮ ਕਰਨ ਦੇ ਲਈ ਇੱਕ ਵਾਰ ਹੋਰ ਕੀਤਾ। ਉਹ ਕੀ, ਜਦੋਂ ਇਹਨਾਂ ਦੀ ਬੇਟੀ ਨੇ ਸਾਈਪ੍ਰੈਸ ਦੇ ਲਈ ਕੰਮ ਬਣਾਇਆ, ਫਾਈਲ ਲਗਾਈ ਤੇ ਉੱਧਰੋਂ ਇਹਨਾਂ ਦੀ ਬੇਟੀ ਦਾ ਕੰਮ ਬਣ ਗਿਆ, ਤੇ ਉਸ ਸਮੇਂ ਇਹਨਾਂ ਦੀ ਬੇਟੀ ਨੂੰ ਪ੍ਰੋਬਲਮ ਹੋਈ ਰਸੌਲੀਆਂ ਦੀ। ਜਦੋਂ ਇਹਨਾਂ ਨੇ ਟੈਸਟ ਕਰਵਾਏ ਤੇ ਰਸੌਲੀਆਂ ਨਿਕਲੀਆਂ ਤੇ ਡਾਕਟਰ ਬੋਲ ਰਹੇ ਸੀਗੇ ਕਿ ਆਪਰੇਸ਼ਨ ਤੋਂ ਬਿਨਾਂ ਇਹ ਠੀਕ ਨਹੀਂ ਹੋ ਸਕਦੀਆਂ। ਪਰ ਇਹਨਾਂ ਦੀ ਬੇਟੀ ਨੇ ਔਰ ਇਹਨਾਂ ਨੇ ਚਰਚ ਵਿੱਚ ਜਾ ਕੇ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਵਾਈ ਔਰ ਸੱਚਮੁੱਚ ਜਦੋਂ ਇਹ ਨੈਕਸਟ ਟਾਈਮ ਰਿਪੋਰਟ ਲੈ ਕੇ ਗਏ ਤਾਂ ਰਸੌਲੀਆਂ ਬਿਲਕੁਲ ਗਾਇਬ ਹੋ ਚੁੱਕੀਆਂ ਸੀਗੀਆਂ। ਇਹਨਾਂ ਦੀ ਬੇਟੀ ਬਿਲਕੁਲ ਸਹੀ ਸੀ, ਉਹਨਾਂ ਨੂੰ ਕਿਸੇ ਵੀ ਆਪਰੇਸ਼ਨ ਦੀ ਜ਼ਰੂਰਤ ਨਹੀਂ ਪਈ।
ਤੇ ਇਹਨਾਂ ਦੀ ਬੇਟੀ ਸਾਈਪ੍ਰਸ ਦੇ ਵਿੱਚ ਸੈੱਟ ਆ। ਤੋ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਹੋਰ ਵੀ ਵੱਡੇ ਤੇ ਅਨੋਖੇ ਕੰਮ ਕੀਤੇ। ਜੋ ਇਹਨਾਂ ਦਾ ਬੇਟਾ ਦੁਸ਼ਟ ਆਤਮਾ ਦਾ ਜਕੜਿਆ ਹੋਇਆ ਸੀ, ਵੱਡਾ ਬੇਟਾ, ਉਹਨਾਂ ਨੂੰ ਕਹਿੰਦੇ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਇੱਕ ਦਿਨ ਕਹਿੰਦੇ ਉਹ ਇੰਨੇ ਜ਼ਿਆਦਾ ਬਿਮਾਰ ਹੋ ਗਏ ਕਿ ਕਹਿੰਦੇ ਜਦੋਂ ਅਸੀਂ ਲੋਕਲ ਲੈ ਕੇ ਗਏ ਉਹਨਾਂ ਨੂੰ ਹਸਪੀਟਲ ਦੇ ਵਿੱਚ, ਤੇ ਕਹਿੰਦੇ ਹਸਪੀਟਲ ਵਾਲਿਆਂ ਨੇ ਜਵਾਬ ਦੇ ਦਿੱਤਾ। ਤੇ ਜਦੋਂ ਕਹਿੰਦੇ ਅਸੀਂ ਉੱਥੋਂ ਉਹਨਾਂ ਨੂੰ ਲੈ ਕੇ ਆਏ, ਤੇ ਜਦੋਂ ਉਹਨਾਂ ਨੇ ਜਵਾਬ ਦੇ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਅੰਮ੍ਰਿਤਸਰ ਲੈ ਜਾਓ। ਦਰਅਸਲ ਇਹਨਾਂ ਦਾ ਬੇਟਾ ਬਿਲਕੁਲ ਪਾਗਲ ਹੋ ਚੁੱਕਿਆ ਸੀਗਾ। ਦੁਸ਼ਟ ਆਤਮਾ ਦੇ ਅਟੈਕ ਉਹਦੇ 'ਤੇ ਇੰਨੇ ਜ਼ਿਆਦਾ ਵੱਧ ਗਏ ਸੀ ਕਿ ਉਹ ਮੈਂਟਲੀ ਡਿਸਟਰਬ ਹੋ ਗਿਆ ਸੀ ਔਰ ਬਹੁਤ ਜ਼ਿਆਦਾ ਉਹ ਬਿਮਾਰ ਹੋ ਗਿਆ ਸੀ। ਤੇ ਡਾਕਟਰਸ ਨੇ ਉਹਨਾਂ ਨੂੰ, ਇਸ ਬ੍ਰਦਰ ਨੂੰ ਕਿਹਾ ਕਿ ਤੁਸੀਂ ਆਪਣੇ ਬੇਟੇ ਨੂੰ ਅੰਮ੍ਰਿਤਸਰ ਲੈ ਜਾਓ। ਤੇ ਇਸ ਬੇਟੇ ਨੇ ਉਹਨਾਂ ਦਾ ਡਾਕਟਰਸ ਦਾ ਕਹਿਣਾ ਨਹੀਂ ਮੰਨਿਆ, ਪਰ ਆਪਣੇ ਬੇਟੇ ਨੂੰ ਘਰ ਵਾਪਸ ਲੈ ਆਏ। ਔਰ ਘਰ ਲਿਆ ਕੇ ਇਹਨਾਂ ਨੇ ਜਦੋਂ ਪ੍ਰਾਰਥਨਾ ਕਰਵਾਈ, ਪ੍ਰੇਅਰ ਲਾਈਨ ਨੰਬਰ 'ਤੇ ਇਹਨਾਂ ਨੇ ਪ੍ਰਾਰਥਨਾ ਕਰਵਾਈ, ਤੇ ਸੱਚਮੁੱਚ ਇਹਨਾਂ ਦਾ ਬੇਟਾ ਬਿਲਕੁਲ ਠੀਕ ਹੋ ਗਿਆ। ਔਰ ਪਾਸਟਰ ਜੀ ਨੇ ਇਹਨਾਂ ਨੂੰ ਤਸੱਲੀ ਦਿੱਤੀ ਕਿ ਤੁਹਾਡਾ ਬੇਟਾ ਠੀਕ ਹੈ, ਉਹਨੂੰ ਕੁਛ ਨਹੀਂ ਹੋਇਆ, ਤੇ ਇਹਨਾਂ ਦਾ ਬੇਟਾ ਬਿਲਕੁਲ ਠੀਕ ਹੋ ਗਿਆ। ਉਸ ਤੋਂ ਬਾਅਦ ਇਹਨਾਂ ਦਾ ਬੇਟਾ ਬਾਹਰ ਗਿਆ, ਤੇ ਬਾਹਰ ਜਾਣ ਤੋਂ ਬਾਅਦ ਫਿਰ ਜਿਸ ਵੀ ਜਗ੍ਹਾ 'ਤੇ ਉਹ ਕੰਮ ਕਰ ਰਹੇ ਆ, ਤੇ ਉਸ ਜਗ੍ਹਾ 'ਤੇ ਉਹਨਾਂ ਨੇ, ਇਹਨਾਂ ਦੀ ਬੇਟੇ ਨੇ ਆਸ ਰੱਖੀ ਕਿ ਮੇਰਾ ਛੋਟੀ ਗੱਡੀ ਦਾ ਲਾਇਸੈਂਸ ਬਣ ਜਾਵੇ। ਤੇ ਉਸ ਸਮੇਂ ਵੀ ਬ੍ਰਦਰ ਨੇ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਕੇ ਜਦੋਂ ਪ੍ਰਾਰਥਨਾ ਕਰਾਈ, ਤੇ ਇਹਨਾਂ ਦਾ ਬੇਟਾ ਤੇਰ੍ਹਾਂ ਟਰਾਈਆਂ ਤੋਂ ਬਾਅਦ ਜਾ ਕੇ ਪਾਸ ਹੋਇਆ। ਜਦੋਂ ਤੇਰ੍ਹਾਂ ਟਰਾਈਆਂ ਉਹ ਦੇ ਚੁੱਕਿਆ ਸੀ, ਉਸ ਤੋਂ ਪਹਿਲਾਂ ਉਹਨੇ ਪ੍ਰਾਰਥਨਾ ਨਹੀਂ ਕਰਾਈ ਸੀ। ਜਦੋਂ ਤੇਰ੍ਹਵੀਂ ਟਰਾਈ ਦੇਣ ਦੇ ਲਈ ਗਏ, ਉਹ ਨਿਰਾਸ਼ ਹੋ ਚੁੱਕੇ ਸੀ। ਤੇਰ੍ਹਾਂ ਵਾਰ ਅਸੀਂ ਬਾਰ-ਬਾਰ ਰਿਜ਼ਲਟ ਦੇ ਲਈ ਜਦੋਂ ਜਾਂਦੇ ਹਾਂ ਤੇ ਹਰ ਵਾਰ ਅਸੀਂ ਫੇਲ ਹੋ ਜਾਂਦੇ ਹਾਂ ਤੇ ਸਾਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਆ। ਤੇ ਫਿਰ ਵੀ ਉਸ ਬੱਚੇ ਨੇ, ਉਸ ਬੇਟੇ ਨੇ, ਬ੍ਰਦਰ ਨੇ ਆਸ ਨਹੀਂ ਛੱਡੀ। ਤੇ ਜਦੋਂ ਉਹ ਤੇਰ੍ਹਵੀਂ ਵਾਰ ਲਾਇਸੈਂਸ ਦੇ ਲਈ ਟਰਾਈ ਦੇਣ ਦੇ ਲਈ ਗਏ, ਤੇ ਉਹਨਾਂ ਨੇ ਪ੍ਰੇਅਰ ਲਾਈਨ ਨੰਬਰ ਤੋਂ ਪ੍ਰੇਅਰ ਕਰਵਾਈ ਔਰ ਤੇਰ੍ਹਵੀਂ ਵਾਰ, ਚੌਦ੍ਹਵੀਂ ਵਾਰ ਉਹ ਪਾਸ ਹੋ ਗਏ ਔਰ ਉਹਨਾਂ ਨੂੰ ਲਾਇਸੈਂਸ ਮਿਲ ਗਿਆ। ਉਸ ਤੋਂ ਬਾਅਦ ਇਹਨਾਂ ਦੇ ਬੇਟੇ ਨੇ ਵੱਡੀ ਗੱਡੀ ਦੇ ਲਈ ਪਰਮੇਸ਼ਰੀ ਦੇ ਅੱਗੇ ਪ੍ਰਾਰਥਨਾ ਰੱਖੀ ਔਰ ਸੱਚਮੁੱਚ ਇਹਨਾਂ ਨੇ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਕੇ ਜਦੋਂ ਪ੍ਰਾਰਥਨਾ ਕਰਵਾਈ, ਤੇ ਪਰਮੇਸ਼ਰ ਨੇ ਉਸ ਭਰਾ ਨੂੰ ਵੱਡੀ ਗੱਡੀ ਦੇ ਨਾਲ ਬਲੈਸ ਕੀਤਾ। ਤੇ ਇਹ ਬ੍ਰਦਰ ਦੱਸਦੇ ਆ ਕਿ ਸੱਚਮੁੱਚ ਜਦੋਂ ਤੋਂ ਇਹਨਾਂ ਨੇ ਪਰਮੇਸ਼ਰ ਦੇ ਵਿੱਚ ਕਦਮ ਰੱਖਿਆ, ਇਹਨਾਂ ਦੀ ਵਿਰੋਧਤਾ ਵੀ ਬਹੁਤ ਜ਼ਿਆਦਾ ਹੋਈ। ਇਹਨਾਂ ਦੇ ਘਰ ਦੇ, ਇਹਨਾਂ ਦੇ ਭਰਾ, ਇਹਨਾਂ ਦੇ ਰਿਸ਼ਤੇਦਾਰ ਹੀ ਇਹਨਾਂ ਦੇ ਵਿਰੋਧੀ ਹੋ ਗਏ। ਤੇ ਸੱਚਮੁੱਚ ਇਹਨਾਂ ਨੂੰ ਸਾਰੇ ਕਹਿੰਦੇ ਸੀਗੇ ਕਿ ਤੂੰ ਆਪਣੇ ਬਾਪ ਨੂੰ ਛੱਡ ਦਿੱਤਾ। ਪਰ ਇਹ ਬ੍ਰਦਰ ਦੱਸਦੇ ਆ ਕਿ ਇਹਨਾਂ ਦਾ ਵਿਸ਼ਵਾਸ ਇੰਨਾ ਕਿ ਇਹਨਾਂ ਨੇ ਪ੍ਰਭੂ ਦੇ ਗਿਆਨ ਨੂੰ ਜਾਣ ਲਿਆ ਸੀ, ਸੱਚ ਦੇ ਮਾਰਗ ਨੂੰ ਜਾਣ ਲਿਆ ਸੀਗਾ, ਤੇ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੇ ਜੀਵਨ ਨੂੰ ਬਚਾਇਆ। ਇਹ ਦੱਸਦੇ ਆ, ਇਹ ਬ੍ਰਦਰ ਇਹ ਦੱਸਦੇ ਆ ਕਿ ਜਦੋਂ ਤੋਂ ਮੈਂ ਪ੍ਰਭੂ 'ਚ ਆਇਆ, ਸਾਡੇ ਘਰ ਵਿੱਚੋਂ ਦਵਾਈਆਂ ਨਿਕਲ ਗਈਆਂ, ਸਾਡੇ ਘਰ ਦਾ ਅੱਛਾ ਪ੍ਰਬੰਧ ਹੋਣ ਲੱਗਾ, ਇਹਨਾਂ ਦੇ ਕੰਮ ਦੇ ਵਿੱਚ ਵੀ ਵਾਧਾ ਹੋਣ ਲੱਗਾ।
ਬ੍ਰਦਰ ਦੱਸਦੇ ਆ ਕਿ ਜਿੱਦਾਂ ਜਿੱਦਾਂ ਸਾਡੇ ਘਰ ਦੇ ਅੰਦਰ ਬਾਈਬਲ ਦਾ ਵਚਨ ਖੁੱਲ੍ਹਦਾ ਸੀਗਾ, ਉੱਦਾਂ ਉੱਦਾਂ ਸਾਡੇ ਰਾਸਤੇ ਖੁੱਲ੍ਹ ਰਹੇ ਸੀ। ਸੱਚਮੁੱਚ ਇਹਨਾਂ ਦਾ ਜਿਹੜਾ ਵੱਡਾ ਬੇਟਾ, ਜਿਨ੍ਹਾਂ ਨੂੰ ਦੁਸ਼ਟ ਆਤਮਾ ਦਾ ਅਟੈਕ ਸੀਗਾ, ਉਹ ਚੰਗੇ ਹੋ ਗਏ। ਉਸ ਤੋਂ ਬਾਅਦ ਉਹਨਾਂ ਦੀ ਮੈਰਿਜ ਕੀਤੀ ਗਈ, ਉਹਨਾਂ ਨੂੰ ਇੱਕ ਵਿਸ਼ਵਾਸੀ ਜੀਵਨ ਸਾਥੀ ਮਿਲੀ। ਬ੍ਰਦਰ ਬਹੁਤ ਖੁਸ਼ ਆ ਕਿ ਇਹਨਾਂ ਦੀ ਫੈਮਿਲੀ ਦੇ ਵਿੱਚ ਚਾਰ ਚਾਰ ਜਨ ਜੋ ਮਸੀਹ ਦੇ ਵਿੱਚ ਆ ਗਿਆ, ਮਸੀਹ 'ਤੇ ਵਿਸ਼ਵਾਸ ਕਰ ਰਹੇ ਆ। ਇਹਨਾਂ ਦਾ ਛੋਟਾ ਬੇਟਾ ਜੋ ਉਹ ਵੀ ਪਰਮੇਸ਼ਵਰ ਦੇ ਵਿੱਚ ਹਾਲੇ ਪੂਰੀ ਤਰ੍ਹਾਂ ਵਿਸ਼ਵਾਸ ਨਹੀਂ ਕਰਦੇ, ਪਰ ਇਹਨਾਂ ਦੀ ਉਮੀਦ ਆ ਕਿ ਪਰਮੇਸ਼ਵਰ ਨੇ ਸਾਰਿਆਂ ਨੂੰ ਚੁਣ ਲਿਆ ਅਤੇ ਪਰਮੇਸ਼ਵਰ ਨੇ ਉਹਨਾਂ ਨੂੰ ਵੀ ਇੱਕ ਦਿਨ ਆਪਣੇ ਰਾਜ ਦੇ ਲਈ ਸਥਾਪਿਤ ਕਰ ਦੇਣਾ ਆ। ਤਾਂ ਸੱਚਮੁੱਚ ਪਰਮੇਸ਼ਵਰ ਦੀਆਂ ਜ਼ਿੰਦਾ ਗਵਾਹੀਆਂ ਆ। ਤਾਂ ਸੱਚਮੁੱਚ ਪਰਮੇਸ਼ਵਰ ਜੀ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਰ ਵੀ ਬਹੁਤ ਵੱਡੇ ਕੰਮ ਕੀਤੇ। ਬ੍ਰਦਰ ਦੱਸਦੇ ਆ ਕਿ ਅਸੀਂ ਛੇ ਜਾਣੇ ਤਿੰਨ ਖਾਣ ਦੇ ਕਮਰੇ ਵਿੱਚ ਰਹਿੰਦੇ ਸੀ। ਕਹਿੰਦੇ ਸਾਡੇ ਘਰ 'ਚ ਗਰੀਬੀ ਸੀਗੀ, ਅਸੀਂ ਛੇ ਜਾਣੇ ਤਿੰਨ ਖਾਨ ਦੇ ਕਮਰੇ ਦੇ ਵਿੱਚ ਗੁਜ਼ਾਰਾ ਕਰਦੇ ਸੀ, ਪਰ ਪਰਮੇਸ਼ਵਰ ਦੀ ਦਇਆ ਦੇ ਨਾਲ ਬ੍ਰਦਰ ਦੱਸਦੇ ਆ ਕਿ ਇਹਨਾਂ ਦੇ ਅੱਜ ਬਾਰਾਂ ਕਮਰੇ ਆ। ਇਹਨਾਂ ਨੂੰ ਪਰਮੇਸ਼ਵਰ ਨੇ ਬਹੁਤ ਹੀ ਵਧੀਆ ਘਰ ਦੇ ਨਾਲ ਬਲੈਸ ਕੀਤਾ ਔਰ ਸੱਚਮੁੱਚ ਇਹਨਾਂ ਨੂੰ ਦੁਆ ਪ੍ਰਾਰਥਨਾ ਦੇ ਵਿੱਚ ਪਰਮੇਸ਼ਵਰ ਨੇ ਵਧਾਇਆ। ਇਹ ਬ੍ਰਦਰ ਦੱਸਦੇ ਆ ਕਿ ਇਹ ਕਦੇ ਵੀ ਵੀਰਵਾਰ ਦੀ, ਮੰਗਲਵਾਰ ਦੀ ਔਰ ਐਤਵਾਰ ਦੀ ਸੰਗਤੀ ਨਹੀਂ ਛੱਡਦੇ ਔਰ ਇਹ ਹਰ ਹਰ ਇੱਕ ਹਫਤੇ ਹਰ ਇੱਕ ਹਫਤੇ ਬੰਦਗੀ 'ਤੇ ਜਾਂਦੇ ਆ ਔਰ ਇਹ ਕੋਈ ਵੀ ਦਿਨ ਮਿਸ ਨਹੀਂ ਕਰਦੇ। ਤਾਂ ਸੱਚਮੁੱਚ ਅਗਰ ਇਹ ਮਿਸ ਨਹੀਂ ਕਰਦੇ ਤਾਂ ਪਰਮੇਸ਼ਵਰ ਵੀ ਇਹਨਾਂ ਦੇ ਲਈ ਕੋਈ ਵੀ ਬਰਕਤ ਮਿਸ ਨਹੀਂ ਕਰਦਾ ਅਤੇ ਕੋਈ ਵੀ ਬਰਕਤ ਡਿਲੇ ਨਹੀਂ ਕਰਦਾ। ਸੱਚਮੁੱਚ ਸਾਡਾ ਭਰੋਸਾ ਆ ਪਰਮੇਸ਼ਵਰ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਵਾਲਾ ਪਰਮੇਸ਼ਵਰ ਆ। ਸੱਚਮੁੱਚ ਪਰਮੇਸ਼ਵਰ ਹੀ ਆ ਜੋ ਸਾਡੇ ਜੀਵਨ ਦੇ ਵਿੱਚ ਅਦਭੁਤ ਗਵਾਹੀਆਂ ਪੈਦਾ ਕਰਦੇ ਆ ਅਤੇ ਪਰਮੇਸ਼ਵਰ ਹੀ ਆ ਜਿਹੜਾ ਸਾਨੂੰ ਖਾਕ ਦੇ ਵਿੱਚੋਂ ਚੁੱਕ ਕੇ ਪਤਵੰਤਾ ਵਿੱਚ ਬਿਠਾਉਂਦੇ ਆ। ਸੱਚਮੁੱਚ ਜਦੋਂ ਇਹ ਬ੍ਰਦਰ ਬਹੁਤ ਹੀ ਦੁੱਖਾਂ ਮੁਸੀਬਤਾਂ ਦੇ ਵਿੱਚ ਸੀ, ਉਦੋਂ ਇਹਨਾਂ ਦਾ ਹੱਥ ਕਿਸੇ ਨੇ ਨਹੀਂ ਫੜਿਆ, ਪਰ ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਇਹਨਾਂ ਦੇ ਹੱਥ ਨੂੰ ਫੜ ਲਿਆ ਤੇ ਸਾਰੇ ਲੋਕ ਇਹਨਾਂ ਦੇ ਵਿਰੋਧ ਦੇ ਵਿੱਚ ਹੋ ਗਏ। ਪਰ ਇਹ ਬ੍ਰਦਰ ਦੱਸਦੇ ਆ ਕਿ ਮੈਨੂੰ ਉਹਨਾਂ ਦੀ ਵਿਰੋਧਤਾ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਬ੍ਰਦਰ ਦੱਸਦੇ ਆ ਕਿ ਮੈਨੂੰ ਇਸ ਗੱਲ ਦੀ ਖੁਸ਼ੀ ਕਿ ਪਰਮੇਸ਼ਵਰ ਇਹਨਾਂ ਦੇ ਹਰ ਇੱਕ ਕੰਮ ਨੂੰ ਪੂਰਾ ਕਰਦਾ ਔਰ ਪਰਮੇਸ਼ਵਰ ਹਰ ਦਮ ਇਹਨਾਂ ਦੇ ਨਾਲ ਰਹਿੰਦਾ। ਸੱਚਮੁੱਚ ਪਰਮੇਸ਼ਵਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਅਦਭੁਤ ਗਵਾਹੀਆਂ ਪੈਦਾ ਕੀਤੀਆਂ। ਪਰਮੇਸ਼ਵਰ ਨੇ ਇਹਨਾਂ ਨੂੰ ਬਲੈਸਿੰਗ ਵੀ ਦਿੱਤੀ, ਪਰਮੇਸ਼ਵਰ ਨੇ ਇਹਨਾਂ ਨੂੰ ਆਸ਼ੀਸ਼ਾਂ ਔਰ ਬਰਕਤਾਂ ਦੇ ਨਾਲ ਵੀ ਬਲੈਸ ਕੀਤਾ। ਤੋ ਸੱਚਮੁੱਚ ਅੱਜ ਦੀ ਗਵਾਹੀ ਮੈਂ ਵਿਸ਼ਵਾਸ ਕਰਦੀ ਕਿ ਸਾਰੇ ਭੈਣ ਭਰਾਵਾਂ ਦੇ ਲਈ ਖੁਦਾ ਆਸ਼ੀਸ਼ ਔਰ ਬਰਕਤ ਦਾ ਕਾਰਨ ਠਹਿਰਾਵੇ। ਤੋ ਸੱਚਮੁੱਚ ਇਹ ਗਵਾਹੀ ਦੇ ਨਾਲ ਬਹੁਤ ਸਾਰੀਆਂ ਜ਼ਿੰਦਗੀਆਂ ਬਚਾਈਆਂ ਜਾਣ ਤੇ ਪਰਮੇਸ਼ਵਰ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵੱਡੀਆਂ ਤੇ ਅਨੋਖੀਆਂ ਗਵਾਹੀਆਂ ਨੂੰ ਪੈਦਾ ਕਰੇ। ਸੱਚਮੁੱਚ ਪਰਮੇਸ਼ਵਰ ਇਹਨਾਂ ਨੂੰ ਹੋਰ ਵੀ ਬਲੈਸ ਕਰੇ। ਸੱਚਮੁੱਚ ਜੋ ਵੀ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਕੰਮ ਰਹਿ ਚੁੱਕੇ, ਪਰਮੇਸ਼ਵਰ ਉਹਨਾਂ ਨੂੰ ਪੂਰਾ ਕਰੇ।
ਔਰ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਸਾਡੀ ਜੋ ਵੀ ਜ਼ਿੰਦਗੀ ਦੀ ਗਵਾਹੀ ਆ, ਸਾਨੂੰ ਹਰ ਕਿਸੇ ਨੂੰ ਸੁਣਾਉਣੀ ਚਾਹੀਦੀ ਆ। ਇਸ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਤੇ ਵਡਿਆਈ ਹੁੰਦੀ ਆ। ਅਗਰ ਤੁਸੀਂ ਵੀ ਆਪਣੀ ਗਵਾਹੀ ਲਿਖਾਉਣਾ ਚਾਹੁੰਦੇ ਹੋ ਤਾਂ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਕੇ ਆਪਣੀ ਗਵਾਹੀ ਨੂੰ ਲਿਖਾ ਸਕਦੇ ਹੋ ਔਰ ਸੱਚਮੁੱਚ ਤੁਹਾਡੀ ਗਵਾਹੀ ਦੇ ਨਾਲ ਬਹੁਤ ਸਾਰੀਆਂ ਜ਼ਿੰਦਗੀਆਂ ਬਚਾਈਆਂ ਜਾਣਗੀਆਂ। ਸੱਚਮੁੱਚ ਕਿਸੇ ਦੀ ਜ਼ਿੰਦਗੀ ਤੁਹਾਡੀ ਗਵਾਹੀ ਸੁਣਨ ਦੇ ਨਾਲ ਬਚ ਸਕਦੀ ਆ। ਤਾਂ ਆਪਣੀ ਗਵਾਹੀ ਨੂੰ ਛੁਪਾਓ ਨਾ, ਪਰ ਪਰਮੇਸ਼ਰ ਦੀ ਮਹਿਮਾ ਦੇ ਲਈ ਅੱਗੇ ਵਧੋ। ਜੇ ਅਗਰ ਤੁਸੀਂ ਗਵਾਹੀ ਲਿਖਾਉਣਾ ਚਾਹੁੰਦੇ ਹੋ ਤਾਂ ਗਵਾਹੀ ਲਿਖਾਉਣ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਅੱਠ ਵਜੇ ਤੱਕ ਦਾ ਹੈ। ਅੱਠ ਵਜੇ ਰਾਤ ਅੱਠ ਵਜੇ ਤੋਂ ਬਾਅਦ ਕੋਈ ਵੀ ਭੈਣ ਭਰਾ ਕਾਲ ਨਾ ਕਰੇ। ਦਿਨ ਦੇ ਵੇਲੇ ਗਵਾਹੀ ਲਿਖਾਈ ਜਾਵੇ ਔਰ ਸੱਚਮੁੱਚ ਪਰਮੇਸ਼ਰ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇਣ। ਸਾਰਿਆਂ ਨੂੰ ਜੈ ਮਸੀਹ ਦੀ।